ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਮਕ ਦੇ ਕੁਝ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ ਤੇ ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ, ਸਾਰੇ ਅੜੇ ਹੋਏ ਕੰਮ ਜੋ ਕਿ ਚੱਲ ਨਹੀਂ ਰਹੇ, ਜੋ ਕਾਰੋਬਾਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਉਹ ਸਾਰੀਆਂ ਰੁਕਾਵਟਾਂ ਤੇ ਪ੍ਰੋਬਲਮ ਦੂਰ ਹੋਣਗੀਆਂ, ਰੁਕੇ ਹੋਏ ਕੰਮ ਚੱਲਣੇ ਸ਼ੁਰੂ ਹੋ ਜਾਣਗੇ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਹੈ ਜਿਹੜੀ ਦੂਰ ਹੋ ਜਾਵੇਗੀ। ਤੇ ਅਸੀਂ ਨਮਕ ਦੇ ਨਾਲ ਇਹ ਜਿਹੜਾ ਉਪਾਅ ਹੈ, ਇਸ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸ ਉਪਾਅ ਦੇ ਨਾਲ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਮਕ ਦੇ ਫਾਇਦੇ ਵੀ ਦੱਸਾਂਗੇ, ਜਿਵੇਂ ਕਿ ਸਾਡੀ ਸਕਿਨ ਨੂੰ, ਸਾਡੀ ਜਿਹੜੀ ਚਮੜੀ ਦੇ ਕਈ ਤਰ੍ਹਾਂ ਦੇ ਰੋਗ ਹੁੰਦੇ ਨੇ, ਉਹ ਜੇਕਰ ਸਾਨੂੰ ਸਕਿਨ ਦੀ, ਚਮੜੀ ਦੇ ਰੋਗਾਂ ਦੀ ਪ੍ਰੋਬਲਮ ਹੈ ਤਾਂ ਅਸੀਂ ਨਮਕ ਦਾ ਕਿਸ ਤਰੀਕੇ ਦੇ ਨਾਲ ਯੂਜ਼ ਕਰਕੇ ਆਪਣੀ ਉਸ ਪ੍ਰੋਬਲਮ ਨੂੰ ਵੀ ਦੂਰ ਕਰ ਸਕਦੇ ਹਾਂ। ਇਸ ਉਪਾਅ ਦੀ ਸਭ ਤੋਂ ਵੱਡੀ ਖਾਸੀਅਤ ਤਾਂ ਇਹ ਹੈ ਕਿ ਇਹ ਉਪਾਅ ਨੂੰ ਕਰਨ ਦੇ ਲਈ ਨਾ ਤਾਂ ਤੁਹਾਡਾ ਇੱਕ ਵੀ ਰੁਪਏ ਦਾ ਖਰਚਾ ਹੋਣਾ ਹੈ ਤੇ ਨਾ ਹੀ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਪਵੇਗੀ, ਕਿਉਂਕਿ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇਹ ਉਪਾਅ ਕਰਨਾ ਹੈ ਤੇ ਆਪਣੇ ਕਈ ਤਰ੍ਹਾਂ ਦੇ ਦੁੱਖ ਤਕਲੀਫ ਤੇ ਪ੍ਰੋਬਲਮ ਨੂੰ ਤੁਸੀਂ ਦੂਰ ਕਰ ਸਕਦੇ ਹੋ। ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਹਾਣੇ ਦੇ ਨੀਚੇ ਨਮਕ ਰੱਖ ਕੇ ਸੌਂਦੇ ਹਾਂ ਤੇ ਇਹ ਉਪਾਅ ਕਰਦੇ ਹਾਂ ਤੇ ਇਹ ਉਪਾਅ ਸਾਡੀ ਜ਼ਿੰਦਗੀ ਨੂੰ, ਸਾਡੀ ਕਿਸਮਤ ਨੂੰ, ਸਾਡੀ ਭਾਗ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦੇਵੇਗਾ। ਤੋ ਇਸੇ ਤਰੀਕੇ ਦੇ ਨਾਲ ਜੋਤਿਸ਼ ਸ਼ਾਸਤਰ ਦੇ ਅਨੁਸਾਰ ਨਮਕ ਦੇ ਕੁਝ ਅਜਿਹੇ ਉਪਾਅ ਹੁੰਦੇ ਆ ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦੇ ਆ, ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਂਦੇ ਆ। ਤੇ ਇਸ ਦੇ ਨਾਲ ਨਾਲ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਆ, ਇਹ ਸਿਰਹਾਣੇ ਤੇ ਨਮਕ ਦੇ ਨਾਲ ਜੁੜਿਆ ਹੋਇਆ ਉਪਾਅ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਆਪਾਂ ਇਹ ਉਪਾਅ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਨਮਕ ਨੂੰ ਸਿਰਹਾਣੇ ਦੇ ਨੀਚੇ ਰੱਖਣਾ ਹੈ, ਉਹ ਕਿਵੇਂ ਕਰਨਾ ਹੈ। ਇਸ ਦੇ ਲਈ ਸਾਨੂੰ ਕੀ ਚਾਹੀਦਾ ਹੈ? ਇੱਕ ਮੁੱਠੀ ਨਮਕ ਚਾਹੀਦਾ ਹੈ।
ਜਿਵੇਂ ਹੀ ਤੁਸੀਂ ਇੱਕ ਮੁੱਠੀ ਜਿਹੜਾ ਨਮਕ ਲੈਣਾ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਸੇਂਦਾ ਨਮਕ ਹੈਗਾ ਜਾਂ ਫਿਰ ਜੋ ਸਿੰਪਲ ਨਮਕ ਜੋ ਖਾਣੇ ਦੇ ਲਈ ਆਪਾਂ ਯੂਜ਼ ਕਰਦੇ ਹਾਂ, ਉਹ ਵੀ ਤੁਸੀਂ ਲੈ ਸਕਦੇ ਹੋ। ਜੇਕਰ ਤੁਸੀਂ ਖਾਣੇ ਦੇ ਵਿੱਚ ਜਿਹੜਾ ਯੂਜ਼ ਕੀਤਾ ਨਮਕ ਯੂਜ਼ ਕਰ ਰਹੇ ਹੋ ਇਸ ਉਪਾਅ ਦੇ ਲਈ, ਤਾਂ ਜਿਸ ਡੱਬੇ ਦੇ ਵਿੱਚ ਅਸੀਂ ਅਲੱਗ ਤੋਂ ਸਾਫ਼ ਨਮਕ ਪਾ ਕੇ ਰੱਖਿਆ ਹੁੰਦਾ, ਪੈਕਟ ਖੋਲ੍ਹ ਕੇ ਤੁਸੀਂ ਉੱਥੋਂ ਇੱਕ ਮੁੱਠੀ ਨਮਕ ਲੈਣਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਜਿੱਥੇ ਸਾਡੇ ਸਾਰੇ ਮਸਾਲੇ ਹੁੰਦੇ ਨੇ, ਉਸ ਨਮਕ ਦੇ ਵਿੱਚ ਕੋਈ ਨਾ ਕੋਈ ਚੀਜ਼ ਮਿਕਸ ਹੋ ਜਾਂਦੀ ਹੈ, ਜਿਵੇਂ ਕਿ ਮਿਰਚ ਮਸਾਲੇ ਮਿਕਸ ਹੋ ਜਾਂਦੇ ਆ, ਤਾਂ ਕਰਕੇ ਉਹ ਨਮਕ ਤੁਸੀਂ ਯੂਜ਼ ਨਹੀਂ ਕਰਨਾ। ਜਿਹੜਾ ਸਾਫ਼ ਅਲੱਗ ਤੋਂ ਡੱਬੇ ਦੇ ਵਿੱਚ ਪਿਆ ਹੋਵੇਗਾ, ਉਸ ਨਮਕ ਦਾ ਤੁਸੀਂ ਯੂਜ਼ ਕਰਨਾ ਹੈ। ਇੱਕ ਮੁੱਠੀ ਤੁਸੀਂ ਨਮਕ ਲੈਣਾ ਹੈ ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਕਾਟਨ ਦਾ ਰੁਮਾਲ ਸਾਈਜ਼ ਦਾ ਕੋਈ ਵੀ ਕਿਸੇ ਵੀ ਰੰਗ ਦਾ ਤੁਸੀਂ ਕੱਪੜਾ ਲੈ ਸਕਦੇ ਹੋ, ਸਿਰਫ ਬਲੈਕ ਕਲਰ ਨੂੰ ਛੱਡ ਕੇ। ਜਿਹੜਾ ਤੁਸੀਂ ਕੱਪੜਾ ਲੈਣਾ ਹੈ ਉਹ ਯੂਜ਼ ਕੀਤਾ ਹੋਇਆ ਨਾ ਹੋਵੇ ਤੇ ਉਹ ਕੱਪੜੇ ਨੂੰ ਤੁਸੀਂ ਫੋਲਡ ਕਰਕੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਦੂਹਰੀ ਤਹਿ ਲਗਾ ਕੇ ਉਸ ਦੇ ਵਿੱਚ ਜਿਹੜਾ ਤੁਸੀਂ ਇੱਕ ਮੁੱਠੀ ਨਮਕ ਲਿਆ ਸੀ, ਉਸ ਇੱਕ ਮੁੱਠੀ ਨਮਕ ਨੂੰ ਪਾ ਕੇ ਉੱਪਰੋਂ ਗੱਠ ਲਗਾ ਕੇ ਤੁਸੀਂ ਇੱਕ ਪੋਟਲੀ ਤਿਆਰ ਕਰ ਲੈਣੀ। ਹੁਣ ਜਿਹੜੀ ਇਹ ਨਮਕ ਦੀ ਪੋਟਲੀ ਅਸੀਂ ਤਿਆਰ ਕੀਤੀ ਹੈ, ਇਸ ਦੇ ਨਾਲ ਹੀ ਅਸੀਂ ਇੱਕ ਸਿੰਪਲ ਜਿਹਾ ਉਪਾਅ ਕਰਨਾ ਹੈ ਤੇ ਇਸ ਦੇ ਉਪਾਅ ਦੇ ਨਾਲ ਅਸੀਂ ਇਹ ਵੀ ਜਾਣਾਂਗੇ ਕਿ ਸਾਨੂੰ ਕਿਹੜੇ-ਕਿਹੜੇ ਫਾਇਦੇ ਹੁੰਦੇ ਨੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਮਕ ਜੋ ਹੁੰਦਾ ਹੈ ਸਾਡੇ ਘਰ ਦੇ ਵਿੱਚੋਂ ਮਾੜੀਆਂ ਸ਼ਕਤੀਆਂ ਨੂੰ ਦੂਰ ਕਰਦਾ ਹੈ ਤੇ ਨੈਗੇਟਿਵ ਐਨਰਜੀ ਨੂੰ ਸੋਕਣ ਦੀ ਸ਼ਕਤੀ ਰੱਖਦਾ ਹੈ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਇੱਕ ਵਾਰ ਵੀ ਨਮਕ ਆਪਣੇ ਘਰ ਅਜਿਹੀ ਜਗ੍ਹਾ ਤੇ ਰੱਖਦੇ ਹਾਂ, ਜਾਂ ਫਿਰ ਜਿੱਥੇ ਬਹੁਤਾ ਜ਼ਿਆਦਾ ਹਨੇਰਾ ਹੁੰਦਾ ਹੈ ਤੇ ਜਾਂ ਜਿਹੜੇ ਸਾਡੇ ਬਾਥਰੂਮ ਹੁੰਦੇ ਨੇ, ਜੇਕਰ ਅਸੀਂ ਇੱਕ ਮਹੀਨੇ ਬਾਅਦ ਬਦਲਦੇ ਰਹਿੰਦੇ ਹਾਂ ਤੇ ਕਦੇ ਵੀ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਪਰ ਅਸੀਂ ਇਹਨਾਂ ਚੀਜ਼ਾਂ ਤੇ ਘੋਲ ਕਰ ਜਾਂਦੇ ਹਾਂ, ਪੂਰੇ ਵਿਸ਼ਵਾਸ ਦੇ ਨਾਲ ਅਸੀਂ ਕਰਦੇ ਨਹੀਂ, ਜਿਸ ਕਰਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਨੇ। ਇਸੇ ਤਰੀਕੇ ਦੇ ਨਾਲ ਜਿਹੜੀ ਅਸੀਂ ਪੋਟਲੀ ਤਿਆਰ ਕੀਤੀ ਹੈ, ਜੇਕਰ ਆਪਾਂ ਗੱਲ ਕਰੀਏ ਜੋਤਿਸ਼ ਸ਼ਾਸਤਰ ਦੇ ਅਨੁਸਾਰ ਤੇ ਜਿਹੜੀ ਇਹ ਨਮਕ ਦੀ ਪੋਟਲੀ, ਇਸ ਨੂੰ ਜੇਕਰ ਅਸੀਂ ਸਿਰਹਾਣੇ ਦੇ ਨੀਚੇ ਰੱਖ ਕੇ ਸੌਂਦੇ ਹਾਂ ਤੇ ਇਹ ਸਾਡੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਏ ਤੇ ਇਸ ਨੂੰ ਰੱਖਣ ਦੇ ਸਾਨੂੰ ਅਨੇਕਾਂ ਹੀ ਫਾਇਦੇ ਹੁੰਦੇ ਨੇ। ਤੇ ਇਸ ਦੇ ਨਾਲ ਨਾਲ ਜਿਹੜੀ ਦੂਸਰੀ ਚੀਜ਼ ਹੁੰਦੀ ਹੈ, ਜਿਹੜੇ ਲੋਕ ਰਾਤ ਨੂੰ ਸੌਂਦੇ ਆ ਉਹਨਾਂ ਨੂੰ ਬੁਰੇ ਸੁਪਨੇ ਆਉਂਦੇ ਆ ਜਾਂ ਦਬਾਅ ਪੈਂਦਾ ਹੈ ਜਾਂ ਸੌਂਦੇ ਸਮੇਂ ਉਹਨਾਂ ਨੂੰ ਡਰ ਲੱਗਦਾ ਹੈ। ਸੋ ਇਸ ਤਰ੍ਹਾਂ ਦੀਆਂ ਕਈ ਵਾਰ ਸਾਡੇ ਫੈਮਿਲੀ ਮੈਂਬਰ ਨੂੰ ਕਈ ਵਾਰ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਉਹਨਾਂ ਨੇ ਕੀ ਕਰਨਾ ਹੈ, ਸੇਮ ਇਸੇ ਹੀ ਤਰੀਕੇ ਦੇ ਨਾਲ ਨਮਕ ਦੀ ਇੱਕ ਪੋਟਲੀ ਤਿਆਰ ਕਰਨੀ ਹੈ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਪੋਟਲੀ ਨੂੰ ਸਿਰਹਾਣੇ ਦੇ ਨੀਚੇ ਰੱਖ ਕੇ ਸੌਣਾ ਹੈ। ਤੇ ਜੇਕਰ ਉਹ ਇਸ ਪੋਟਲੀ ਨੂੰ ਸਿਰਹਾਣੇ ਦੇ ਨੀਚੇ ਰੱਖ ਕੇ ਸੌਂਦੇ ਆ ਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਇਸ ਦੇ ਨਾਲ ਨਾਲ ਬੁਰੀ ਸ਼ਕਤੀਆਂ ਨੇ ਜਿਹੜੀਆਂ ਉਹ ਵੀ ਦੂਰ ਹੁੰਦੀਆਂ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਭਾਰ ਪੈਂਦਾ, ਰਾਤ ਨੂੰ ਸੁੱਤੇ ਪਏ ਬੁਰੇ ਸੁਪਨੇ ਆਉਂਦੇ ਆ, ਉਹ ਸੁੱਤੇ ਪਏ ਨੀਂਦ ਦੇ ਵਿੱਚ ਕਈ ਵਾਰ ਬੋਲੀ ਜਾਂਦੇ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਨੇ ਇਹ ਸਾਰੀਆਂ ਦੂਰ ਹੋ ਜਾਂਦੀਆਂ ਨੇ, ਮਾੜੀਆਂ ਸ਼ਕਤੀਆਂ ਤੋਂ ਛੁਟਕਾਰਾ ਮਿਲਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨਕਾਰਾਤਮਕ ਊਰਜਾ ਨੂੰ ਕਿਵੇਂ ਦੂਰ ਕਰਦਾ। ਇੱਕ ਛੋਟੀ ਜਿਹੀ ਅਸੀਂ ਪੋਟਲੀ ਬਣਾਉਣੀ ਹੈ ਨਮਕ ਦੀ। ਨਮਕ ਦੀ ਛੋਟੀ ਜਿਹੀ ਪੋਟਲੀ ਨੂੰ ਅਸੀਂ ਸਿਰਹਾਣੇ ਦੇ ਨੀਚੇ ਰੱਖਣਾ ਹੈ ਰਾਤ ਨੂੰ ਸੌਣ ਤੋਂ ਪਹਿਲਾਂ। ਜੇਕਰ ਅਸੀਂ ਰੱਖਦੇ ਹਾਂ ਤੇ ਸਾਡੇ ਆਸ-ਪਾਸ ਦੀ, ਨੇੜੇ ਤੇੜੇ ਦੀ ਜਿੰਨੀ ਵੀ ਮਾੜੀ ਊਰਜਾ ਹੋਵੇਗੀ, ਨਕਾਰਾਤਮਕ ਊਰਜਾ ਹੋਵੇਗੀ, ਉਹ ਹੌਲੀ-ਹੌਲੀ ਕਰਕੇ ਖਤਮ ਹੋ ਜਾਵੇਗੀ, ਕਿਉਂਕਿ ਨਮਕ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਪਾਈ ਜਾਂਦੀ ਹੈ ਕਿ ਉਹ ਇਹ ਸਾਰੀਆਂ ਬੁਰੀਆਂ ਸ਼ਕਤੀਆਂ, ਨਕਾਰਾਤਮਕ ਊਰਜਾ ਨੂੰ ਆਪਣੇ ਅੰਦਰ ਸੋਖ ਲੈਂਦਾ ਹੈ। ਇਸ ਦੇ ਨਾਲ ਨਾਲ ਨਮਕ ਦੇ ਅੰਦਰ ਇੰਨੀ ਜ਼ਿਆਦਾ ਸ਼ਕਤੀ ਪਾਈ ਜਾਂਦੀ ਹੈ ਕਿ ਜੇਕਰ ਅਸੀਂ ਇਸ ਨੂੰ ਰਾਤ ਦੇ ਸਮੇਂ ਇਸ ਪੋਟਲੀ ਨੂੰ ਸਿਰਹਾਣੇ ਦੇ ਨੀਚੇ ਰੱਖ ਕੇ ਸੌਵਾਂਗੇ ਤਾਂ ਇਹ ਸਾਡੇ ਆਸ-ਪਾਸ ਦੀਆਂ ਬੁਰੀਆਂ ਤਰੰਗਾਂ ਨੂੰ ਆਪਣੇ ਅੰਦਰ ਸੋਖ ਲੈਂਦਾ ਹੈ। ਇੰਨਾ ਹੀ ਨਹੀਂ, ਜਿਹੜੇ ਲੋਕ ਰਾਤ ਨੂੰ ਸੌਂਦੇ ਸਮੇਂ ਨੀਂਦ ਦੇ ਵਿੱਚ ਡਰ ਜਾਂਦੇ ਆ ਤੇ ਜਾਂ ਫਿਰ ਜਿਨ੍ਹਾਂ ਨੂੰ ਅਕਸਰ ਹੀ ਬੁਰੇ ਸੁਪਨੇ ਆਉਂਦੇ ਰਹਿੰਦੇ ਨੇ, ਉਹਨਾਂ ਦੇ ਲਈ ਇਹ ਉਪਾਅ ਬੇਹੱਦ ਫਾਇਦੇਮੰਦ ਏ। ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੇ ਘਰ ਦੇ ਵਿੱਚ ਗਰੀਬੀ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਨੂੰ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਏ, ਜੇਕਰ ਉਹ ਲੋਕ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਦੇ ਨੇ, ਸਹੀ ਤਰੀਕੇ ਦੇ ਨਾਲ ਉਹ ਇਸ ਉਪਾਅ ਦਾ ਇਸਤੇਮਾਲ ਕਰਦੇ ਆ ਤੇ ਧਨ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਪ੍ਰੋਬਲਮ ਨੂੰ ਦੂਰ ਹੋ ਜਾਂਦੀਆਂ ਨੇ। ਤੇ ਇਹੀ ਉਪਾਅ ਸਾਡੇ ਘਰ ਦੇ ਵਿੱਚ ਧਨ ਤੇ ਪੈਸੇ ਨੂੰ ਆਕਰਸ਼ਿਤ ਕਰਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਪੋਟਲੀ ਤਿਆਰ ਕਰਨੀ ਹੈ ਤੇ ਪੋਟਲੀ ਨੂੰ ਜਦੋਂ ਤੁਸੀਂ ਸਿਰਹਾਣੇ ਦੇ ਨੀਚੇ ਰੱਖਣਾ ਹੈ, ਸਿਰਹਾਣੇ ਦੇ ਨੀਚੇ ਰੱਖਣ ਤੋਂ ਪਹਿਲਾਂ ਇੱਕ ਮੰਤਰ ਜਿਸ ਦਾ ਤੁਸੀਂ 11 ਵਾਰ ਜਾਪ ਕਰਨਾ ਹੈ। 11 ਵਾਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਇਹ ਕਿਹੜਾ ਮੰਤਰ ਹੈ ਇਹ ਅਸੀਂ ਤੁਹਾਨੂੰ ਦੱਸਦੇ ਹਾਂ, ਪਰ ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਰਾਤ ਨੂੰ ਸੌਣ ਤੋਂ ਪਹਿਲਾਂ ਨਮਕ ਦੀ ਪੋਟਲੀ ਨੂੰ ਹੱਥ ਦੇ ਵਿੱਚ ਲੈ ਕੇ ਤੇ ਇਸ ਮੰਤਰ ਨੂੰ 11 ਵਾਰ ਤੁਸੀਂ ਬੋਲਣਾ ਹੈ।
ਮੰਤਰ ਏ ਓਮ ਦਨਾਏ ਨਮਾ, ਓਮ ਦਨਾਏ ਨਮਾ। ਇਸ ਮੰਤਰ ਨੂੰ ਤੁਸੀਂ 11 ਵਾਰ ਬੋਲ ਕੇ ਪੋਟਲੀ ਨੂੰ ਹੱਥ ਦੇ ਵਿੱਚ ਲੈ ਕੇ ਫਿਰ ਬੋਲਣਾ ਹੈ ਤੇ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਸਿਰਹਾਣੇ ਦੇ ਨੀਚੇ ਪੋਟਲੀ ਰੱਖਣੀ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਸੌਣ ਤੋਂ ਪਹਿਲਾਂ ਤੁਸੀਂ ਇਹ ਉਪਾਅ ਕਰਦੇ ਹੋ, ਇੰਨਾ ਹੀ ਨਹੀਂ ਕਿ ਜਿੰਨਾ ਵੀ ਤੁਹਾਡਾ ਕਈ ਵਾਰ ਸਰੀਰ ਤਣਾਅ ਦੇ ਨਾਲ ਭਰਿਆ ਹੁੰਦਾ ਏ, ਉਹ ਤੁਹਾਡਾ ਸਾਰਾ ਸਰੀਰ ਦਾ ਤਣਾਅ ਏ ਜਿਹੜਾ ਉਹ ਦੂਰ ਹੋ ਜਾਂਦਾ ਹੈ ਤੇ ਜਿੰਨੇ ਵੀ ਵਾਸਤੂ ਦੋਸ਼ ਹੁੰਦੇ ਨੇ ਸਾਡੇ ਘਰ ਦੇ ਵਿੱਚ, ਉਹ ਸਾਰੇ ਹੀ ਦੂਰ ਹੋ ਜਾਂਦੇ ਨੇ। ਇਹ ਸਨ ਨਮਕ ਦੇ ਕੁਝ ਕੁ ਉਪਾਅ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਸਾਨੂੰ ਸਕਿਨ ਦੀ ਪ੍ਰੋਬਲਮ ਰਹਿੰਦੀ ਹੈ ਤੇ ਉਸ ਦੇ ਲਈ ਸਾਨੂੰ ਨਮਕ ਦੇ ਨਾਲ ਕਿਹੜੇ-ਕਿਹੜੇ ਕੰਮ ਕਰਨੇ ਚਾਹੀਦੇ ਨੇ ਤਾਂ ਜੋ ਕਿ ਸਾਡੀ ਸਕਿਨ ਦੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਜਾਣ। ਨਮਕ ਦੇ ਪਾਣੀ ਦੇ ਨਾਲ ਜੇਕਰ ਅਸੀਂ ਆਪਣਾ ਫੇਸ ਵਾਸ਼ ਕਰਦੇ ਹਾਂ ਤੇ ਉਸ ਦੇ ਨਾਲ ਕੀ ਹੁੰਦਾ ਹੈ? ਕਈ ਕਾਰਨਾਂ ਦੇ ਕਰਕੇ ਕੁਝ ਲੋਕ ਘਰੇਲੂ ਤਰੀਕਿਆਂ ਦੀ ਵਰਤੋਂ ਵੀ ਕਰਦੇ ਨੇ ਤੇ ਉੱਥੇ ਹੀ ਕੁਝ ਲੋਕ ਸਕਿਨ ਦੇ ਲਈ ਲੂਣ ਦੇ ਪਾਣੀ ਦੇ ਨਾਲ ਵੀ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰਦੇ ਨੇ। ਅਜਿਹੇ ਦੇ ਵਿੱਚ ਆਓ ਜਾਣਦੇ ਹਾਂ ਕਿ ਨਮਕ ਦੇ ਪਾਣੀ ਦੇ ਨਾਲ ਫੇਸ ਵਾਸ਼ ਕਰਨ ਦੇ ਨਾਲ ਕੀ ਹੁੰਦਾ ਹੈ। ਦਰਅਸਲ ਨਮਕ ਦੇ ਪਾਣੀ ਦੇ ਵਿੱਚ ਕੁਦਰਤੀ ਤੌਰ ਤੇ ਬੈਕਟੀਰੀਆ ਨੂੰ ਸੋਕਣ ਦਾ ਗੁਣ ਹੁੰਦਾ ਹੈ, ਜਿਸ ਨਾਲ ਨਮਕ ਦੇ ਪਾਣੀ ਨਾਲ ਫੇਸ ਵਾਸ਼ ਕਰਨ ਦੇ ਨਾਲ ਐਕਨੇ ਤੋਂ ਰਾਹਤ ਵੀ ਸਾਨੂੰ ਮਿਲਦੀ ਹੈ। ਇਸ ਦੇ ਨਾਲ ਨਾਲ ਨਮਕ ਦੇ ਪਾਣੀ ਨਾਲ ਮੂੰਹ ਧੋਣ ਦੇ ਨਾਲ ਸਕਿਨ ਦੇ ਛੇਦਾਂ ਨੂੰ ਘੱਟ ਕਰਕੇ ਸਕਿਨ 'ਚੋਂ ਤੇਲ ਹਟਾਉਣ ਦੇ ਵਿੱਚ ਵੀ ਸਾਨੂੰ ਕਾਫੀ ਜ਼ਿਆਦਾ ਮਦਦ ਮਿਲਦੀ ਹੈ। ਤੇ ਇਸ ਦੇ ਨਾਲ ਨਾਲ ਨਮਕ ਦੇ ਪਾਣੀ ਦੇ ਨਾਲ ਮੂੰਹ ਧੋਣ ਦੇ ਨਾਲ ਡੈੱਡ ਸਕਿਨ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਮਿਲਦੀ ਹੈ। ਤੇ ਨਮਕ ਦਾ ਪਾਣੀ ਤੁਹਾਡੀ ਸਕਿਨ ਨੂੰ ਕੁਦਰਤੀ ਤੌਰ ਤੇ ਡਿਟੌਕਸੀਫਾਈਡ ਕਰਕੇ ਤੁਹਾਡੀ ਸਕਿਨ ਵਿੱਚੋਂ ਟਾਕਸਿਕ ਪਦਾਰਥਾਂ ਨੂੰ ਬਾਹਰ ਕੱਢਦਾ ਹੈ। ਸੋ ਇਹ ਸਨ ਜੀ ਨਮਕ ਦੇ ਕੁਝ ਕੁ ਉਪਾਅ ਜੋ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ ਤੇ ਨਮਕ ਦੇ ਪਾਣੀ ਦੇ ਕੁਝ ਕੁ ਫਾਇਦੇ ਜੋ ਕਿ ਸਾਡੇ ਫੇਸ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੇ ਆ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਤੇ ਇਹ ਉਪਾਅ ਦੱਸਿਆ। ਇੱਕ ਵਾਰ ਇਹਨਾਂ ਨੂੰ ਜ਼ਰੂਰ ਕਰਕੇ ਦੇਖਿਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਫਾਇਦੇਮੰਦ ਹੋਣ ਵਾਲੇ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ।
ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਓ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।